Amritsar ਦੇ ਵੱਲਾ ਪਿੰਡ ਨੇੜੇ ਇੱਕ ਪ੍ਰਾਈਵੇਟ ਬੱਸ ਦੇ ਅਚਾਨਕ ਪਲਟ ਜਾਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਵੀਹ ਤੋਂ ਵੱਧ ਲੋਕ ਜ਼ਖਮੀ ਹੋ ਗਏ। ਪੁਲਿਸ ਮੁਤਾਬਕ ਹਾਦਸੇ ਦਾ ਕਾਰਨ ਮੋਬਾਈਲ ਫੋਨ ਤੇ ਡਰਾਈਵਰ ਦੇ ਚੱਲਦੀ ਬੱਸ 'ਚ ਫੋਨ ਸੁਣਨ ਕਰਕੇ ਹੋਇਆ ਹੈ। ਜ਼ਖਮੀਆਂ ਨੂੰ Amritsar ਦੇ ਗੁਰੂ ਰਾਮਦਾਸ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਹਾਦਸਾ ਜੀ, ਬੱਸ ਤੇਜ਼ ਆ ਰਹੀ ਸੀ ਬਹੁਤ ਜੀ। ਉਹਨੇ ਮੋਬਾਈਲ ਲਾਇਆ ਜੀ, ਜਿਹੜੀ ਵਿੱਚ ਸਵਾਰੀਆਂ ਦੱਸਣ ਡੀਆਂ, ਉਹਨੇ ਮੋਬਾਈਲ ਲਾਇਆ, ਮੋਬਾਈਲ ਦੀ ਅਣਗਹਿਲੀ ਕਰਕੇ ਵੀ ਇਹਦਾ ਐਕਸੀਡੈਂਟ ਹੋਇਆ ਜੀ।
ਤੁਸੀਂ ਕੀ ਕੀਤਾ ਜਦੋਂ ਇੱਥੇ ਬੱਸ ਪਲਟੀ?
ਬੱਸ ਪਲਟੀ ਜੀ, ਅਸੀਂ ਤੇ ਆਣ ਕੇ ਜਿੰਨੀ ਸਾਡੇ ਕੋਲ ਹੈਲਪ ਹੋਈ, ਅਸੀਂ ਤੇ ਬੱਸ ਨੂੰ ਪਲਟੀ ਸਿੱਧੀ ਕੀਤਾ ਜੀ। ਥੱਲੇ ਸਵਾਰੀਆਂ ਕੱਢੀਆਂ, ਜਿਹੜੀ ਇੱਕ ਦੀ ਤੇ ਡੈਥ ਹੋ ਗਈ ਇੱਥੇ ਮੌਕੇ ਤੇ ਜੀ, ਤੇ ਬਾਕੀ ਜਿਹੜੇ ਮੇਰੇ ਖਿਆਲ ਵੀਹ ਪੱਚੀ ਤੋਂ ਜ਼ਿਆਦਾ ਬੰਦੇ ਜਿਹੜੇ ਉਹਨਾਂ ਨੂੰ ਸੱਟਾਂ ਬਹੁਤ ਜ਼ਿਆਦੀਆਂ ਲੱਗੀ, ਕਿਸੇ ਦੇ ਸਿਰ 'ਚ ਲੱਗੀ, ਕਿਸੇ ਦੀ ਲੱਤ ਤੇ ਲੱਗੀ ਹੈ ਜੀ।
ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਹਾਦਸੇ ਵਿੱਚ ਇੱਕ ਸ਼ਖਸ ਦੀ ਮੌਤ ਅਤੇ ਵੀਹ ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਸਾਰੇ ਹਾਦਸੇ ਵਿੱਚ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਖਿਲਾਫ ਕਾਰਵਾਈ ਕੀਤੀ ਜਾਏਗੀ।
ਇਹ ਬੱਸ ਐਕਸੀਡੈਂਟ ਹੋਇਆ ਜੀ। Amritsar ਤੋਂ ਮਹਿਤਾ ਨੂੰ ਬੱਸ ਜਾ ਰਹੀ ਸੀ ਸੈਦਪੁਰ ਡੇਰੇ ਤੇ, ਤੇ ਵੱਲਾ ਬਾਈਪਾਸ ਤੇ ਜਿਹੜੀ ਉਹ ਬੱਸ ਆਊਟ ਆਫ ਕੰਟਰੋਲ ਹੋ ਕੇ ਪਲਟ ਗਈ ਆ, ਤੇ ਜਿਹਦੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਤੇ ਪੱਚੀ ਤੋਂ ਤੀਹ ਬੰਦੇ ਜਿਹੜਾ ਜਿਨ੍ਹਾਂ ਨੂੰ ਗੁਰੂ ਰਾਮਦਾਸ ਹਸਪੀਟਲ ਐਡਮਿਟ ਕਰਾਤਾ, ਜਿਹਨਾਂ ਦਾ ਇਲਾਜ ਚੱਲ ਰਿਹਾ।